ਹਾਲ ਸਾਰੇ ਕਿਵੇਂ, ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਲਓ ਜੀ, ਮੈਂ ਬਣਾਈ ਹੈ ਚਾਹ। ਤੇ ਸਰਦਾਰ ਜੀ ਰਾਤ ਬਾਥਰੂਮ ਜ਼ਿਆਦਾ ਫੇਰ ਆਇਆ, ਬਹੁਤ ਜ਼ਿਆਦਾ। ਸਾਰਾ ਤੁਰੇ ਫਿਰਦੇ ਰਹੇ। ਉਹਦੇ ਨਾਲ ਨਾ ਬੁਖਾਰ ਜਿਹਾ ਹੋ ਗਿਆ, ਥਕਾਵਟ, ਕਿਉਂਕਿ ਨੀਂਦ ਨਹੀਂ ਪੂਰੀ ਹੋਈ ਹੈ ਨਾ, ਇਸ ਕਰਕੇ। ਚਲੋ ਜੀ, ਮੈਂ ਬਣਾਉਣੀ ਚਾਹ। ਤੇ ਕੱਲ੍ਹ ਅਸੀਂ ਕਢਾਏ ਸੀ ਬਿਸਕੁਟ, ਵਿੱਚ ਲੂਣ ਵਾਲੇ, ਵਿੱਚ ਮਿੱਠੇ। ਆਹ ਸੀ ਬਈ, ਆਹ ਸੀ। ਆਹ ਲੂਣ ਵਾਲੇ, ਵਿੱਚ ਮਿੱਠੇ ਆ। ਮਿੱਠੇ ਤੇ ਲੂਣ ਵਾਲੇ ਦੋਨੇ, ਕਿਉਂਕਿ ਜਿੰਮੀ ਤੇ ਸਰਦਾਰ ਨੂੰ ਦੇਣੇ ਆ ਲੂਣ ਵਾਲੇ, ਮੈਂ ਖਾਊਂਗੀ ਮਿੱਠੇ ਵਾਲੇ। ਕਈ ਵਾਰ ਕੋਈ ਆ ਜਾਂਦਾ ਉਦੋਂ ਮਿੱਠੇ ਵਾਲੇ। ਤੇ ਮੌਸਮ ਅੱਜ ਨਾ, ਮੈਂ ਜਿੰਮੀ ਘੁਮਾਉਣ ਗਈ ਸੀ, ਹਵਾ ਚੱਲਦੀ ਸੀ ਠੰਡੀ ਠਾਰ। ਕਿਤੇ ਹੋਰ ਵੀ ਬਾਰਿਸ਼ ਬੁਰਸ਼ ਪੈ ਗਈ ਹੈ। ਚਾਹ ਨੂੰ ਆ ਰਿਹਾ ਉਬਾਲਾ ਤੇ ਆਪਾਂ ਚਾਹ ਨਾਲ ਖਾਵਾਂਗੇ ਬਿਸਕੁਟ। ਜਿੰਮਾ ਬਿਸਕੁਟਾਂ ਦਾ ਬਹੁਤ ਸ਼ੌਕੀਨ ਹੈ। ਲਓ ਜੀ, ਬਸ ਉਬਾਲਾ ਆ ਗਿਆ ਚਾਹ ਨੂੰ। ਮੈਂ ਹਮੇਸ਼ਾ ਪਿੱਤਲ ਦਾ ਭਾਂਡਾ ਰੱਖਿਆ ਹੋਇਆ ਚਾਹ ਵਾਸਤੇ, ਪਿੱਤਲ ਦਾ ਟੋਪੀਆ। ਦੂਜੇ 'ਚ ਨਹੀਂ ਮੈਂ ਬਣਾਉਂਦੀ ਚਾਹ। ਹੌਲੀ ਹੌਲੀ ਮੈਂ ਕੁੱਕਰ ਵੀ ਪਿੱਤਲ ਦਾ ਲੈ ਆਉਣਾ। ਲਓ ਜੀ, ਚਾਹ ਨੂੰ ਬਸ ਉਬਾਲਾ ਆਉਣ ਵਾਲਾ ਆ। ਮੇਰਾ ਤੋੜਾ ਪਾਣੀ ਵਾਲਾ। ਬੜੀ ਦੁੱਖ ਦੀ ਗੱਲ ਹੈ, ਪਾਕਿਸਤਾਨ ਦੇ ਵਿੱਚ ਨਾ ਘੁੰਮਣ ਗਏ ਸੀ ਪਰਿਵਾਰ ਦੇ, ਪਤਾ ਨਹੀਂ 18 ਮੈਂਬਰ ਸੀ, 18 ਵਿੱਚ ਰੁੜ੍ਹ ਗਏ। ਬਹੁਤ 3 ਘੰਟੇ ਵਿਚਾਰੇ ਖੜ੍ਹੇ ਰਹੇ, 3 ਘੰਟੇ ਬੱਚਿਆਂ ਨੂੰ ਲੈ ਕੇ। ਇੱਕ ਵਾਰੀ ਇੱਧਰ ਇੰਡੀਆ 'ਚ ਵੀ ਹੋਈ ਸੀ ਇਹ ਪਿਛਲੇ ਸਾਲ, ਉਦੋਂ ਵੀ ਕਾਫੀ ਮੈਂਬਰ ਸੀਗੇ। ਤੇ ਵਿੱਚ ਉੱਥੇ ਵੀ ਪੱਗਾਂ ਪੁੱਗਾਂ ਵਾਲੇ ਹੈ ਨਹੀਂ ਸੀ। ਪੱਗਾਂ ਵਾਲੇ ਹੁੰਦੇ ਨਾ, ਕੁਛ ਨਾ ਕੁਛ ਕਰਦੇ, ਹੱਲ ਕਰਦੇ ਸੁੱਟ ਕੇ ਪੱਗਾਂ ਕਿਵੇਂ ਨਾ ਕਿਵੇਂ। ਵੈਸੇ ਤਾਂ ਪੱਗ ਵੀ ਪਾਣੀ ਨਾਲ ਹੀ ਗਾਂਹ ਰੁੜ੍ਹਦੀ ਆ, ਫਿਰ ਉਹ ਐਂ ਹੁੰਦਾ ਇੱਕ ਜਣਾ ਪੱਗ ਫੜ ਕੇ ਨਾ, ਉਹ ਇੱਕ ਜਾਂ ਦੋ ਜਣੇ ਉਹ ਤੁਰੇ ਜਾਂਦੇ ਹੁੰਦੇ, ਉਹ ਫਿਰ ਬਚਾ ਲੈਂਦੇ ਆ, ਚੱਕ ਲਿਆਉਂਦੇ ਆ ਕਿਵੇਂ ਨਾ ਕਿਵੇਂ, ਦੋ ਦੋ ਚਾਰ ਚਾਰ ਕਰਕੇ। ਹੋਰ ਨਹੀਂ ਤਾਂ ਉਹਨਾਂ ਦੇ ਉਹ ਸਲਵਾਰਾਂ ਪਜਾਮੇ ਜਿਹੇ ਜਿਹੜੇ ਪਾਏ ਹੁੰਦੇ ਪਾਕਿਸਤਾਨ ਦੇ, ਉਹੀ ਗੰਢ ਗੁੰਢ ਦੇ ਦੂ ਕੇ ਤੇ ਐਂ ਕਰ ਲੈਂਦੇ ਲਾਹ ਕੇ, ਹੈ ਨਾ, ਸੁੱਝੀ ਨਹੀਂ ਹੋਣੀ। ਬਾਕੀ ਲੋਕ ਇਹੋ ਜਿਹੇ ਹੀ ਆ, ਤਮਾਸ਼ਾ ਦੇਖਦੇ ਆ ਬਸ ਖੜ੍ਹੇ। ਵੀਡੀਓ ਬਣਾਉਣ ਤੇ, ਵੀਡੀਓ ਤੋਂ ਬਿਨਾਂ ਹੋਰ ਕੋਈ ਚੱਕਰ ਨਹੀਂ। ਵੀਡੀਓ ਬਣਾਉਣ ਨੂੰ ਬਹੁਤ ਟਾਈਮ ਹੁੰਦਾ, ਤੁਸੀਂ ਇੱਕ ਵਾਰੀ ਉਹਨਾਂ ਨੂੰ ਤਾਂ ਬਚਾਓ ਨਾ। ਮੈਂ ਤਾਂ ਐਂ ਸੀ ਵੀ ਜਿਹੜੇ ਤਮਾਸ਼ੀਆਂ ਹੀ ਨੇ, ਇਕੱਲੇ ਇੰਡੀਆ 'ਚ ਹੀ ਆ ਤੇ ਪਾਕਿਸਤਾਨ 'ਚ ਵੀ ਆ। ਖੜ੍ਹੇ ਆਰਾਮ ਨਾਲ ਮੌਜ ਨਾਲ ਤਮਾਸ਼ਾ ਦੇਖਦੇ, ਪਤਾ ਨਹੀਂ ਕਿਵੇਂ ਮਨ ਕੀਤਾ ਉਹਨਾਂ ਦਾ ਖੜ੍ਹੇ ਰਹਿਣ ਦਾ। ਚਲੋ ਜੀ, ਮੈਂ ਚਾਹ ਪਾਉਣ ਲੱਗੀ ਹਾਂ ਭਾਂਡਿਆਂ 'ਚ। ਹਾਂ, ਨਿੱਕੇ ਨਿੱਕੇ ਬੱਚੇ ਸੀ, ਤੁਸੀਂ ਸਲਵਾਰਾਂ ਨਹੀਂ ਆਪਣੀਆਂ ਜੋ ਪਾਉਂਦੇ ਆ, ਪਜਾਮੇ, ਸਾਡੇ ਤਾਂ ਪਜਾਮੇ ਹੁੰਦੇ ਆ, ਖੋਲ੍ਹ ਕੇ ਉਹਨਾਂ ਸੁੱਟ ਕੇ ਤੇ ਨਾਲ ਕਿਵੇਂ ਨਾ ਕਿਵੇਂ ਬਚਾਏ, ਇੰਨੇ ਜਣੇ ਸੀਗੇ। ਹੈਂ, ਸਰਦਾਰ ਦੀਆਂ ਚਾਹ ਮੈਂ ਫਿੱਕੀ ਬਣਾਉਂਦੀ ਹਾਂ, ਆਪਦੀ 'ਚ ਮੈਂ ਮਾੜੀ ਸ਼ੱਕਰ ਪਾ ਲੈਂਦੀ ਹਾਂ। ਖਾਣਾ ਕੀ ਚੱਕੇ ਗਾਉਂ ਕਾਕੀ ਸੀ। ਚੱਲ ਚੱਕ ਲੈ, ਚੱਕ ਲੈ, ਕੋਈ ਨੀ। ਜਾਮਣ ਚੱਕ ਕੇ ਖਾਂਦਾ ਏ। ਆ ਜਾ, ਆ ਜਾ, ਉਹ ਪਈ ਹੈ। ਜਾ ਚੱਕ ਲੈ, ਚੱਕ ਲੈ, ਚੱਕ ਲੈ। ਆ ਜਾ, ਚੱਕ ਲੈ, ਚੱਕ ਲੈ, ਚੱਕ ਲੈ। ਆ ਦੇ ਪਈ, ਆ ਦੇ, ਆ ਦੇ, ਆ ਦੇ ਪਈ। ਆ ਜਾ, ਆ ਜਾ। ਜੀ, ਜਿਵੇਂ ਜਾਮਣਾ ਖਾ ਗਿਆ। ਪਹਿਲਾਂ ਮੌਸਮ ਬਾਰਿਸ਼ ਵਾਲਾ ਬਣਿਆ ਹੋਇਆ ਸੀ ਤੇ ਹੁਣ ਧੁੱਪ ਆ ਗਈ, ਹਵਾ ਚੱਲ ਪਈ, ਪਰ ਬੱਦਲ ਬਹੁਤ ਹੈ, ਫਿਰ ਵੀ ਹਵਾ ਚੱਲੀ ਜਾਂਦੀ। ਦੇਖੋ, ਹਵਾ ਬਹੁਤ ਚੱਲੀ ਜਾਂਦੀ। ਬਸ ਐਂ ਹਵਾ ਚੱਲੀ ਜਾਂਦੀ ਨਾ, ਫਿਰ ਭਲਾ ਬਾਰਿਸ਼ ਵੀ ਨਾ ਆਵੇ ਤਾਂ ਵੀ ਕੋਈ ਚੱਕਰ ਨਹੀਂ। ਲਓ ਜੀ, ਆਹ ਹੈਗੀਆਂ ਕੁਰਸੀਆਂ ਬਾਹਰ ਪਈਆਂ, ਧੁੱਪ ਆ ਜਾਣੀ ਆ। ਮੈਂ ਇਹਨਾਂ ਨੂੰ ਅੰਦਰ ਰੱਖਦੀ ਹਾਂ, ਨਵੀਆਂ ਲਈਆਂ ਸੀਗੀਆਂ ਜੋ ਪਹਿਲਾਂ ਸਾਰੀਆਂ ਟੁੱਟੀਆਂ, ਕੋਈ ਵੀ ਨਹੀਂ ਸੀ। ਤੇ ਸਰਦਾਰ ਜੀਆਂ ਦੇ ਜਦੋਂ ਪ੍ਰੋਬਲਮ ਹੋਈ ਆ, ਬਿਮਾਰ ਹੋਏ ਆ, ਉਦੋਂ ਫਿਰ ਲਿਆਂਦੀਆਂ ਵੀ ਕੋਈ ਨਾ ਕੋਈ ਆਉਂਦਾ ਜ਼ਿਆਦਾ ਹੈ ਨਾ ਪਤਾ ਲੈਣ, ਉਦੋਂ ਜ਼ਿਆਦਾ ਆਉਂਦੇ ਆ ਨਾ ਫਿਰ। ਪੱਖਾ ਰੱਖ ਦਿੰਦੇ ਇੱਥੇ। ਜੇ ਬਾਰਿਸ਼ ਆ ਗਈ ਤਾਂ ਬਚ ਜੂਗਾ, ਨਹੀਂ ਬਾਰਿਸ਼ ਤਾਂ ਇੱਥੇ ਭਿੱਜ ਜੂਗਾ। ਆਪਾਂ ਕਰ ਦੇਣਾ ਕੁਰਸੀਆਂ ਅੰਦਰ। ਆਹ ਸਾਡੀ ਸਫਾਈ ਵਾਲੀਆਂ ਆਈਆਂ ਨੇ ਕੁਲਦੀਪ ਹੁਣੀ। ਸ਼ਾਮ ਨੂੰ ਦੇਖਦੇ ਹਾਂ ਆਪਾਂ ਕਰਾਂਗੇ, ਇਸ ਟਾਈਮ ਤਾਂ ਫਿਰ ਔਖਾ ਹੁੰਦਾ। ਰਸੋਈ ਰਸੋਈ ਸਾਫ਼ ਕਰ ਲਈ ਸਾਰੇ ਕੁਛ। ਲਓ ਜੀ, ਅੱਜ ਦੂਸਰੇ ਕਮਰੇ ਵਾਲਾ ਏਸੀ ਚਲਾਇਆ, ਕੱਲ੍ਹ ਦੇ ਚਲਾਉਣ ਲੱਗੇ ਆ। ਚੱਕਦੇ ਹਾਂ ਆਪਾਂ, ਨਹਾਉਂਦੇ ਹਾਂ। ਬਹੁਤ ਸੋਹਣੀ ਹਵਾ ਚੱਲਦੀ ਹੈ। ਐਂ ਹਵਾ ਹੀ ਚੱਲਦੀ ਰਵੇ ਨਾ, ਕੋਈ ਲੋੜ ਨਹੀਂ ਬਾਰਿਸ਼ ਦੀ। ਲਓ ਜੀ, ਜਿੰਮੀ ਦਿਖਾਉਂ ਤੁਹਾਨੂੰ, ਘਰਾੜੇ ਮਾਰੀ ਜਾਂਦਾ, ਹੁਣ ਭਲਾ ਉੱਠ ਖੜਿਆ। ਮੋਬਾਈਲ ਆ, ਏਸੀ ਬੰਦ ਕਰਤਾ। 28 ਤੇ ਲਾਉਣੀ। 23 ਤੇ ਆ।
ਪੈ ਜੀ, ਮੈਂ ਉੱਧਰ ਪੈ ਜਾ ਪੁੱਤ, ਤੈਨੂੰ ਠੰਡ ਲੱਗਦੀ ਆ? ਉੱਧਰ ਆ ਬੈਠਾ, ਬਿਨਾਂ ਏਸੀ ਤੋਂ ਬੈਠਾ ਕੋ ਕਿਆ ਜਾ। ਚੱਲ ਉੱਧਰ ਪੈ, ਏਸੀ ਜਾਵੜਾ ਨਹੀਂ ਮੇਰੀ ਮਾਂ ਨੂੰ ਜੀ, ਏਸੀ ਜਾਗੂਗੀ। ਜਾ ਵੱਜ, ਇਹਨੂੰ ਠੰਡ ਮੰਨਦੀ ਹੈ। ਹੈਂ ਓਏ, ਤੈਨੂੰ ਠੰਡ ਲੱਗਦੀ ਹੈ? ਏਸੀ ਵੀ ਚਾਹੀਦਾ ਤੇ ਠੰਡ ਵੀ ਲੱਗਦੀ ਹੈ। ਚਲੋ ਦੇਖਦੇ ਆ, ਚੱਲ ਚੱਲ ਚੱਲੀਏ ਉੱਧਰ, ਮੰਜਾ ਡਾਹ ਕੇ ਦੇ। ਮੈਂ ਹਰਜੋਤ ਦੀ ਮੰਮੀ ਨਾਲ ਜਾ ਕੇ ਉੱਧਰ ਨਾ ਚੋਰੀ ਚੂਰੀ ਦਾ ਡਰ ਰਹਿੰਦਾ, ਸਬਜ਼ੀ ਉੱਧਰ ਲੈਣ ਗਈਆਂ ਸੀ ਅਸੀਂ, ਬਾਹਰ ਬਾਹਰ ਆ। ਤੇ ਮੋਬਾਈਲ ਨਹੀਂ ਲੱਗੀ ਮੈਂ ਆਹ ਚੌਲੇ, ਹੁਣ ਬੈਂਗਣੀ, ਗੋਲ ਬੈਂਗਣੀ ਲਿਆਂਦੀ, ਗੋਲ ਬੈਂਗਣੀ। ਜਿਮੂ ਬੈਠਾ, ਜਿਮੂ ਕੀ ਖਾਣਾ? ਆਲੂ ਕੱਟੇ ਸੀ, ਆਲੂ ਦਾ ਮਗਰ ਫਿਰਦਾ ਵਾ, ਆਲੂ ਮਾਰਾ ਬੈਠਾ ਹੁਣ। ਆਲੂ ਖਾਣਾ? ਆਲੂ ਖਾਣਾ? ਲਓ ਜੀ, ਆਪਾਂ ਧਰਦੇ ਹਾਂ ਤੜਕਾ। ਪਾਗਲਾਂ ਨੂੰ ਕਿੰਨਾ ਪਾਤਾ ਤੇਲ। ਤੇਲ ਪੈ ਗਿਆ ਵੱਧ, ਥੋੜ੍ਹਾ ਜਿਹਾ ਕੜ੍ਹਦੇ ਹਾਂ। ਦੋ ਕੜਛੀਆਂ ਹੋ ਗਈਆਂ। ਸਰਦਾਰ ਜੀ ਨਾ ਤੇਲ ਘੱਟ ਦੱਸਿਆ ਵਾ ਤੜਕੇ। ਬਸ ਇੰਨਾ ਕੁ ਬਹੁਤ ਹੈ। ਬਸ ਲਓ ਜੀ, ਤੇਲ ਕੜ੍ਹ ਗਿਆ, ਆਪਾਂ ਵਿੱਚ ਪਾਉਂਦੇ ਹਾਂ ਆਹ, ਫਿਰ ਪਾਵਾਂਗੇ ਟਮਾਟਰ, ਲਸਣ ਲਿਆਉਣੇ ਆਪਾਂ। ਲਸਣ ਦੀਆਂ ਪਾ ਲਵਾਂ ਤਿੰਨ ਕੁ, ਮੈਂ ਥੋੜ੍ਹੇ ਪਾਉਂਦੀ ਗਰਮੀ ਕਰਕੇ, ਠੀਕ ਹੈ। ਤੇ ਤੇਲ ਆਪਣਾ ਗਿਆ ਕੜਕ, ਇਹ 'ਚ ਪਾਉਂਦੇ ਆਪਾਂ। ਜਿਮੂ, ਮੈਂ ਰਸੋਈ ਚ ਵੜਾਂ, ਇਹਨੇ ਹਮੇਸ਼ਾ ਬੈਠਣਾ ਇੱਥੇ ਮੂਹਰੇ। ਗਰਮੀ ਦੇ ਵਿੱਚ ਬੈਠੀ, ਅੰਦਰ ਜਾ ਵੜਾ, ਜਾ ਭੱਜ ਅੰਦਰ। ਮੈਂ ਪੱਖੀ ਲਾਉਂਦੀ ਹਾਂ ਠਹਿਰ ਕੇ। ਜਾ ਭੱਜ, ਚਲੋ, ਚੱਲ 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 ਚੱਲ। ਕੱਪੜੇ ਬੰਨ੍ਹੇ ਪਏ ਸਰਦਾਰ ਜੀ ਨੇ, ਪ੍ਰੈਸ ਕਰਾਉਣ ਵਾਲਾ ਕੋਈ ਹੈ ਨਹੀਂ। ਹਰਜੋਤ ਗਿਆ ਵਿਚਾਰਾ, ਤੇ ਉਹ ਬਿਸਕੁਟ ਪਏ ਆ। ਇਹ ਗੋਲ ਬੈਂਗਣੀ ਆ ਇਹ, ਥੋੜ੍ਹਾ ਜਿਹਾ ਪਾਣੀ ਪਾ ਲਵਾਂਗੇ ਇਹ ਗੋਲ ਬੈਂਗਣੀ ਆ। ਲੰਬੀ ਬੈਂਗਣੀ ਮੈਂ ਸਵਾਦ ਨਹੀਂ ਲੱਗਦੀ, ਗੋਲ ਆ ਜਮਾਂ। ਤੇ ਗੋਲ ਬਣਾਉਣੇ ਆਪਾਂ, ਠੀਕ ਹੈ। ਥੋੜ੍ਹਾ ਜਿਹਾ ਮਾੜਾ ਜਿਹਾ ਪਾਣੀ ਪਾ ਕੇ ਨਾ, ਥੋੜ੍ਹਾ ਜਿਹਾ, ਉਸ ਤੋਂ ਬਾਅਦ ਬੈਂਗਣੀ ਪਾਵਾਂਗੇ, ਕਿਉਂਕਿ ਇਹ ਛੇਤੀ ਰਿੱਝ ਜਾਂਦੀ, ਆਲੂ ਲਾਲ ਆ, ਇਹ ਛੇਤੀ ਨਹੀਂ ਰਿੱਝਦੇ। ਜਿੰਮੂ ਗਿਆ ਉੱਪਰ, ਜਿੰਮੂ ਓਏ, ਉੱਪਰ ਉਰਮ ਲਾ ਗਈ, ਜਿੰਮੂ ਗਿਆ।
ਵਾਹਿਗੁਰੂ, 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 ਵਾਹਿਗੁਰੂ। ਲਓ ਜੀ, ਵਾਹ। ਤੇ ਪਾਸ਼ਾ ਨੂੰ ਨਾ ਆਪਾਂ ਦਿੰਦੇ ਢੱਕ। ਹੁਣ ਨਾ ਆਪਾਂ ਇਹਦੇ ਉੱਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਰੱਖਦੇ ਹਾਂ ਇਹਦੇ ਉੱਤੇ। ਇਹਦੇ ਪਾਣੀ ਪਾਉਣ ਨਾਲ ਨਾ ਅੰਦਰ ਪਾਣੀ ਹੋ ਜਾਊਗਾ, ਉਸੇ ਨੇ ਸਬਜ਼ੀ ਬਣ ਜਾਣੀ। ਲਓ ਜੀ, ਇਹਨੂੰ ਆਪਾਂ ਕਰ ਦਿੰਦੇ ਘੱਟ। ਕਹਿੰਦੇ ਏਸੀ ਦੇ ਵਿੱਚ ਵੀ ਨਾ ਪਾਣੀ ਰੱਖ ਕੇ ਪਾਓ। ਜਿਵੇਂ ਹੁਣ ਆਪਣਾ ਦਰਦ ਨਹੀਂ ਹੋਣ ਲੱਗ ਗਿਆ, ਮੇਰੇ ਤਾਂ ਹੋਣ ਲੱਗ ਗਿਆ ਐਤਕੀ, ਹੱਡੀਆਂ ਸਾਰਾ ਸਰੀਰ ਦੁਖਣ ਲੱਗ ਜਾਂਦਾ। ਕਹਿੰਦੇ ਉਹ ਪਾਣੀ ਆਪਣੇ ਚੋਂ ਨਾ ਸੋਕਦਾ ਆਪਣੇ ਸਰੀਰ ਚੋਂ ਏਸੀ। ਜੇ ਪਾਣੀ ਰੱਖਿਆ ਹੋਵੇ ਉਹ ਉਸੇ 'ਚ ਸੋਕਦਾ, ਫਿਰ ਆਪਣੇ ਦਰਦ ਨਹੀਂ ਹੁੰਦਾ, ਆਪਣੇ ਚੋਂ ਪਿੰਡੇ ਚੋਂ ਨਹੀਂ ਸੋਕਦਾ ਫਿਰ ਪਾਣੀ। ਲਓ ਜੀ, ਗਰਮੀ ਬਹੁਤ ਜ਼ਿਆਦਾ, ਮੈਂ ਸਬਜ਼ੀ ਲੈ ਕੇ ਇੰਨੀ ਗਰਮੀ ਸੀ। ਸਵੇਰੇ ਵਧੀਆ ਸੀ ਮੌਸਮ, ਹੁਣ ਮਾੜੀ ਹਵਾ ਚੱਲ ਪਈ, ਉਹ ਤਾਂ ਹਵਾ ਵੀ ਨਹੀਂ ਸੀ ਜਦੋਂ ਮੈਂ ਸਬਜ਼ੀ ਲੈ ਕੇ ਆਈ ਹਾਂ। ਲਓ, ਮੇਰੇ ਮੀਂਹ ਦੇ ਨਾਲ ਬੂਟੇ ਨੇ, ਪਰ ਮੇਰੀਆਂ ਮਿਰਚਾਂ ਗਈਆਂ ਕੁਮਲਾ, ਲੱਗੀਆਂ ਹੀ ਨਹੀਂ ਹਜੇ ਤੱਕ ਮਿਰਚਾਂ। ਇੱਥੇ ਪਾਣੀ ਪੂਣੀ ਦਾ ਬਹੁਤ ਪ੍ਰੋਬਲਮ ਹੈ ਨਾ। ਚਲੋ ਦੇਖਦੇ ਹਾਂ ਬਾਕੀ, ਲੱਗ ਗਈਆਂ ਤਾਂ ਠੀਕ ਹੈ, ਨਹੀਂ ਨਾ ਸਹੀ ਫਿਰ। ਬਿਸਕੁਟ ਵੀ ਸਾਨੂੰ ਵਿਚਾਰਾ ਹਰਜੋਤ ਕਢਾ ਕੇ ਦੇ ਕੇ ਗਿਆ। ਮੈਂ ਤਾਂ ਕਿੱਥੇ, ਮੈਂ ਅੱਜ ਕੋਈ ਵੀਰ ਜੀ ਆਏ ਸੀਗੇ ਉੱਧਰੋਂ, ਉਹਨਾਂ ਨੂੰ ਛੱਡ ਕੇ ਸਰਦਾਰ ਜੀ, ਫੇਰ ਮੈਂ ਸਬਜ਼ੀ ਲੈਣ ਗਈ ਹਾਂ। ਦੇਖ ਲੈ। ਤੇ ਬਿਸਕੁਟ ਫਿਰ ਵਿਚਾਰਾ ਉਹ ਆਪ ਹੀ ਕੋਲੇ ਬੈਠ ਬੂਠ ਕੇ ਕਢਾ ਕੇ ਲਿਆਇਆ। ਫਿਰ ਮੈਂ ਤਾਂ ਹੁਣ ਕਢਾ ਨਹੀਂ ਸਕਦੀ। ਚਲੋ ਜੀ, ਕਿੱਥੋਂ ਆਇਆ? ਪਾਣੀ ਪੀਣਾ? ਪਾਣੀ ਪੀ ਲੈ, ਚੱਲ ਚੱਲ ਪਾਣੀ ਪੀ ਲੈ, ਚੱਲ ਪਾਣੀ ਦੇਵਾਂ। ਪਾਣੀ ਹੈ ਨਹੀਂ ਗਾ, ਪਾਣੀ ਪਾ ਕੇ ਦਿੰਦੀ। ਅਸਲ 'ਚ ਨਾ ਡੌਗੀਆਂ ਦੀ ਵਿਚਾਰੇ ਦੁੱਧ ਪਾਉਂਦੇ ਨਹੀਂ ਨਾ, ਤਾਂ ਮੈਂ ਵੀਡੀਓ ਬਣਾ ਕੇ ਵੀ ਨਹੀਂ ਖੁਸ਼। ਤੇ ਕਦੇ ਕਦੇ ਬਣਾ ਲੈਂਦੀ, ਪਰ ਮੈਂ ਇੱਥੋਂ ਬਣਾਈ ਨਹੀਂ ਕਿਉਂਕਿ ਹਰਜੋਤ ਹੁੰਦਾ, ਉਹ ਦੁੱਧ ਪਾਉਂਦਾ, ਉਹਦੀ ਬਣਾ ਲੈਂਦੀ, ਜਾਂ ਮੈਂ ਪਾਉਂਦੀ ਹੁੰਦੀ, ਉਹ ਬਣਾ ਲੈਂਦਾ। ਪਰ ਹੁਣ ਤਾਂ ਮੈਥੋਂ ਵੈਸੇ ਬਣਾਈ ਨਹੀਂ ਗਈ ਕਦੇ, ਉਹ ਆਪ ਹੀ ਪਾ ਪੂ ਕੇ ਭਾਂਡਾ ਲਿਆ ਕੇ ਫੜਾ ਦਿੰਦਾ ਹੁੰਦਾ। ਲੈ ਮੈਂ ਜਿੰਮੇ ਨੂੰ ਪਾਣੀ ਦੇਵਾਂ, ਉਹ ਬਹਿ ਗਿਆ ਪਾਣੀ ਮਾਰਾ ਦਰਵਾਜ਼ੇ 'ਚ। ਮੈਂ ਮਸਾਂ ਡੌਗੀ ਨਾ ਬਾਹਰ ਕੱਚੀ ਲੱਸੀ ਪਿਆਉਂਦੀ ਹੁੰਦੀ ਹਾਂ ਇਸ ਟਾਈਮ, ਜੱਗ ਭਰ ਕੇ ਪੂਰਾ ਉਹਨਾਂ ਨੂੰ ਪਿਆ ਦਿੰਦੀ ਹਾਂ। ਪੰਛੀ ਆ ਵਧੀਆ। ਕੁੰਡਾ ਪਤਾ ਨਹੀਂ ਇੱਕ ਕਿੱਧਰ ਗਿਆ, ਕੁੰਡਾ ਹੀ ਕੋਈ ਲੈ ਗਿਆ ਚੱਕ ਕੇ। ਤੇ ਮੈਂ ਉਹਨਾਂ ਨੂੰ ਪਿਆਉਣ ਲੱਗ ਗਈ ਤੇ ਜਿੰਮਾ ਉੱਪਰ, ਜਿੰਮੇ, ਓ ਜਿੰਮਿਆ, ਉਰੇ ਆ, ਆ ਜਾ। ਤੇ ਉਹ ਵਿਚਾਰੇ ਮੈਨੂੰ ਲੱਗਦਾ ਬੈਠੇ ਆ ਕਿ ਗਏ? ਇੱਕ ਤਾਂ ਉਹ ਬੈਠਾ। ਹਰਜੋਤ ਕੇ ਬਾਹਰ ਚ, ਹਰਜੋਤ ਵਿਚਾਰੇ ਨੂੰ ਐਡਮਿਸ਼ਨ ਹੋ ਗਈ ਸੀ ਨਾ ਪਟਿਆਲੇ, ਉਹ ਅੱਜ ਗਿਆ ਉਹਦਾ ਡੈਡੀ। ਆ ਜਾ, ਛੱਡਿਆ ਅੱਜ ਉਹਨੂੰ। ਕੱਲ੍ਹ ਤੋਂ ਉਹਦੀ ਕਲਾਸ ਉਹ ਫਿਰਦੀ ਆ ਵਿੱਚ ਦੀ। ਉਰੇ ਆ ਭੱਜ ਕੇ, ਆ ਚੱਲੀਏ ਘੁੰਮੀ ਕਰਨ। ਚੀਜੀ ਬਿਸਕੁਟ ਖਾਈਏ, ਆ ਜਾਓ ਬਿਸਕੁਟ। ਭੱਜੋ, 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 ਭੱਜੋ। ਉਹ ਸੀ। ਆਜੋ, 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 ਆਜੋ। ਭੱਜੇ, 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 ਭੱਜੇ। ਆ ਚੀਜੀ ਖਾਈਏ। ਆਉਂਦਾ ਜੀ। ਗਰਮੀ ਬਹੁਤ ਜ਼ਿਆਦਾ, ਗੁੰਮ ਹੋਇਆ ਪਿਆ। ਕੁਰਸੀਆਂ ਅੱਜ ਫੇਰ ਪਈਆਂ ਬਾਹਰ ਹੀ। ਆ ਜਾ। ਪਤਾ ਨਹੀਂ ਹਰੇ ਹਰੇ ਟਿੱਡੇ ਟਿੱਡੇ ਜਿਹੇ ਹੋ ਗਏ, ਪਤਾ ਨਹੀਂ ਹਰਿਆਲੀ ਜਿਹੀ ਕਰਕੇ। ਆ ਗਿਆ, ਉੱਪਰੋਂ ਆਇਆ, ਉੱਪਰੋਂ, ਹਨਾ? ਹੈਂ? ਬਸ ਉਹਨਾਂ ਨੂੰ ਦੁੱਧ ਪਿਆ ਤਾ, ਤੂੰ ਬੈਠਾ ਰਿਹਾ ਕਰ ਚੰਗਾ। ਦੁੱਧ ਪੀਣਾ ਤੂੰ? ਰੋਟੀ ਖਾ ਲਈ ਤੂੰ ਤਾਂ। ਹਾਂ, ਚਲੋ ਜੀ, ਪੱਖਾ ਵੀ ਚੱਕਾਂ। ਅੱਗੇ ਤਾਂ ਨਾ ਹਰਜੋਤ ਦਾ ਇੰਨਾ ਆਸਰਾ ਸੀ, ਹਰਜੋਤ ਨੇ ਵਿਚਾਰੇ ਨੇ ਪੱਖਾ ਕਰ ਦੇਣਾ ਹੈ। ਕੂਲਰ ਉਹ ਦੇਖ ਲਾ, ਸਾਰੀ ਗਰਮੀ ਜਮਾਂ ਨਹੀਂ ਮੈਨੂੰ ਭਰਨ ਦਿੱਤਾ, ਉਹਨੇ ਭਰਨਾ ਸਾਰੇ। ਆਸਰਾ ਬਹੁਤ ਸੀ ਸਾਨੂੰ ਉਹਦਾ। ਤੇ ਆਹ ਕੁਰਸੀਆਂ ਰੱਖ ਦੇਣੀਆਂ ਉਹਨੇ, ਉਹਨੇ ਕਹਿਣਾ, "ਆਂਟੀ ਲਓ, ਮੈਂ ਰੱਖ ਦਿੰਦੀ।" ਬਾਂਹ ਦੇਖ ਲਾ ਮੇਰੀ ਮਲ ਮਲ ਕੇ ਉਹਨੇ ਸੈੱਟ ਕੀਤੀ ਹੈ, ਜਮਾਂ ਹੀ ਐਂ ਹੋ ਗਈ ਸੀ, ਮੈਨੂੰ ਤਾਂ ਲੱਗਦਾ ਸੀ ਟੁੱਟ ਗਈ ਬਾਂਹ, ਇੰਨੀ ਪ੍ਰੋਬਲਮ ਸੀ। ਲੈ ਗਿਆ ਜੀ ਅੰਦਰ। ਜੀ, ਸਰਦਾਰ ਜੀ ਤਾਂ ਹਰੇਕ ਨੂੰ ਕਹਿੰਦੇ, "ਕੁਰਸੀ ਕੱਢ ਲਾ, ਕੁਰਸੀ ਕੱਢ ਲਾ।" ਕੱਢ ਤਾਂ ਅਗਲਾ ਲਊਗਾ, ਰੱਖਣੀ ਤਾਂ ਮੈਂ ਆ ਨਾ। ਓਹੋ। ਚਲੋ ਜੀ, ਵੀਡੀਓ ਵਧੀਆ ਲੱਗੇ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ।